ਇੱਕ ਮੈਂ ਪ੍ਰੈਸ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਬੇਨਤੀ ਕਰੂੰਗਾ ਤੁਹਾਡੇ ਰਾਹੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਜਿਹੜਾ ਤਿੰਨ ਤਰੀਕ ਨੂੰ ਤਿੰਨ ਵਜੇ ਉਦਘਾਟਨ ਹੋਣ ਜਾ ਰਿਹਾ, ਜੋ ਵੀ ਕਾਂਗਰਸ ਦਾ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ, ਕਿਸੇ ਡੇਰੇ 'ਚ ਕੋਈ ਵੀ ਇਨਸਾਨ ਬੈਠੇ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ ਵੀ ਤਕੜੇ ਹੋ ਕੇ ਹੁੰਮ ਹੁਮਾ ਕੇ ਡਾਕਟਰ ਸਾਹਿਬ ਪਹਿਲੀ ਫੇਰੀ ਘਨੌਰ ਦੀ ਹੈਗੀ ਆ, ਇੱਥੇ ਪਹੁੰਚੋ ਤਾਂ ਕਿ ਧਰਮਵੀਰ ਗਾਂਧੀ ਜੀ ਤੁਹਾਨੂੰ ਦੇਖ ਕੇ ਉਹਨਾਂ ਦਾ ਦਿਲ ਖੁਸ਼ ਹੋਵੇ ਵੀ ਅੱਜ ਘਨੌਰ ਪੂਰੇ ਦੇ ਪੂਰੇ ਪਿੰਡ, ਪੂਰਾ ਸ਼ਹਿਰ ਮੇਰੇ ਨਾਲ ਆ। ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰੂੰਗਾ ਵੀ ਮੇਰੇ ਵੀਰ ਇੱਕ ਘੰਟੇ ਲਈ ਚਾਰ ਤੋਂ ਪੰਜ ਸਮਾਂ ਇੱਕ ਘੰਟੇ ਲਈ ਜ਼ਰੂਰ ਕੱਢ ਕੇ ਧਰਮਵੀਰ ਗਾਂਧੀ ਦੇ ਵਿਚਾਰ ਸੁਣੋ ਤਾਂ ਕਿ ਸਾਨੂੰ ਪਤਾ ਲੱਗੇ ਵੀ ਧਰਮਵੀਰ ਗਾਂਧੀ ਕੀ ਗਾਂਧੀ ਜੀ ਦੀ ਸੋਚ ਕੀ ਆ, ਕੀ ਪੰਜਾਬ ਲਈ ਕਰਨਾ ਚਾਹੁੰਦੇ ਆ, ਕੀ ਪੰਜਾਬ ਲਈ ਮੁੱਦੇ ਚੱਕਣਾ ਚਾਹੁੰਦੇ ਆ। ਅਸੀਂ ਵੀ ਜੋ ਮੁੱਦੇ ਚੱਕਣਗੇ ਉਹੀ ਮੁੱਦੇ ਸੁਣ ਕੇ ਅਸੀਂ ਉਹਨਾਂ ਦਾ ਘਰ ਘਰ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰਾਂਗੇ। ਇਹ ਇਸ ਕਰਕੇ ਮੈਂ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਸਾਰੇ ਵਰਕਰਾਂ ਨੂੰ, ਵੀਰਾਂ ਨੂੰ, ਕਾਂਗਰਸ ਦੇ ਸਪੋਰਟਰਾਂ ਨੂੰ, ਵੋਟਰਾਂ ਨੂੰ ਵੀ ਹੁੰਮ ਹੁਮਾ ਕੇ ਤਿੰਨ ਵਜੇ ਤਿੰਨ ਤਰੀਕ ਸਬਜ਼ੀ ਮੰਡੀ ਨੇੜੇ ਸਾਡਾ ਦਫ਼ਤਰ ਖੁੱਲ੍ਹਿਆ। ਘਨੌਰ ਮੰਡੀ, ਦਾਣਾ ਮੰਡੀ ਦੇ ਮੇਨ ਗੇਟ ਤੇ ਸਬਜ਼ੀ ਮੰਡੀ ਦਾ ਗੇਟ ਆ, ਸਬਜ਼ੀ ਮੰਡੀ ਦੇ ਬਿਲਕੁਲ ਨਜ਼ਦੀਕ ਇੱਥੇ ਸਾਡਾ ਦਫ਼ਤਰ ਖੁੱਲ੍ਹਿਆ। ਸਬਜ਼ੀ ਮੰਡੀ ਦੇ ਸ਼ੈੱਡ ਦੇ ਵਿੱਚ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ। ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ, ਜੈ ਹਿੰਦ।